ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਜੀ trali ਵਿਕਾਊ ਹੈ, ਰੇਟ ਹੈ ਜੀ ਅੱਸੀ ਹਜ਼ਾਰ। ਕਿਸਾਨ ਵੀਰ ਦਾ ਏਰੀਆ ਜੀ ਮੋਗਾ। trali ਵਿਕਾਊ ਹੈ, ਰੇਟ ਹੈ ਅੱਸੀ ਹਜ਼ਾਰ, ਏਰੀਆ ਜੀ ਮੋਗਾ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ, ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਆ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਆ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਜੀ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਸਾਡੀ ਨਵੀਂ ਵੀਡੀਓ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਗੇ ਜੀ ਚੌਦਾਂ tviyan ਦਾ ਸੈੱਟ ਵਿਕਾਊ ਹੈ, ਏਰੀਆ ਜੀ ਮੋਗਾ, ਰੇਟ ਮੰਗਿਆ ਬਾਈ ਹਜ਼ਾਰ। ਚੌਦਾਂ tviyan ਦਾ ਸੈੱਟ ਵਿਕਾਊ ਹੈ ਜੀ, ਏਰੀਆ ਮੋਗਾ, ਰੇਟ ਮੰਗੇ ਕਿਸਾਨ ਵੀਰ ਨੇ ਬਾਈ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ, ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ tviyan ਖਰੀਦ ਸਕਦੇ ਹੋ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ, ਐਡ ਡਿਲੀਟ ਨਹੀਂ ਕੀਤੀ ਜਾ ਸਕਦੀ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ ਜੀ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦੇ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅੱਗੇ ਜੀ ਕਣਕ ਬੀਜਣ ਵਾਲੀ ਮਸ਼ੀਨ ਵਿਕਾਊ ਹੈ, ਗਿਆਰਾਂ ਪੋਰੀ ਮਸ਼ੀਨ ਹੈ, ਰੇਟ ਹੈ ਜੀ ਅੱਠ ਹਜ਼ਾਰ। ਏਰੀਆ ਕਿਸਾਨ ਵੀਰ ਦਾ ਮੋਗਾ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ, ਨੜਿਨਵੇਂ ਇੱਕ ਸੌ ਬਿਆਲੀ ਨੜਿਨਵੇਂ ਅੱਠ ਸੌ ਚੌਂਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਕਣਕ ਬੀਜਣ ਵਾਲੀ ਮਸ਼ੀਨ ਖਰੀਦ ਸਕਦੇ ਹੋ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅਤੇ ਇੱਕ ਵੀਰੇ ਫੁੱਲ ਡਿਟੇਲ ਭੇਜਿਆ ਕਰੋ, ਕਈ ਵਾਰੀ ਤੁਸੀਂ ਬਾਅਦ 'ਚ ਭੇਜਦੇ ਹੋ, ਉਹ ਉਦੋਂ ਤੱਕ ਆਪਾਂ ਐਡ ਲਾ ਦਿੱਤੀ ਹੁੰਦੀ ਹੈ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਪਹਿਲਾਂ ਦੋ ਤਿੰਨ ਵਾਰ ਚੈੱਕ ਕਰਕੇ। ਅੱਗੇ ਜੀ ਮਹਿੰਦਰਾ ਪੰਜ ਸੌ ਪਚਾਸੀ ਡੀ I tractor ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਦੋ, ਬਹੁਤ ਘੱਟ ਤੇ ਇੱਕ ਹੱਥ ਚੱਲਿਆ ਹੋਇਆ ਜੀ, ਏਰੀਆ ਸਾਹਨੇਵਾਲ। ਰੇਟ ਮੰਗੇ ਕਿਸਾਨ ਵੀਰ ਨੇ ਤਿੰਨ ਲੱਖ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਪੰਜ ਸੌ ਸੱਤਰ ਚਾਰ ਜ਼ੀਰੋ ਅੱਠ, ਪਚਾਨਵੇਂ ਪੰਜ ਸੌ ਸੱਤਰ ਚਾਰ ਜ਼ੀਰੋ ਅੱਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵਾਰੀ ਜਵਾਕ ਫੋਟੋਆਂ 'ਤੇ ਡਿਟੇਲ ਮਜ਼ਾਕ ਕਰਦੇ ਭੇਜ ਦਿੰਦੇ ਆ, ਜੇ ਅਸੀਂ ਐਡ ਲਾਤੀ ਤਾਂ ਐਡ ਦੁਬਾਰਾ ਕੱਢੀ ਨਹੀਂ ਜਾਊਗੀ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਪਰਿਵਾਰ ਨਾਲ ਸਲਾਹ ਕਰਕੇ ਫੋਟੋਆਂ 'ਤੇ ਡਿਟੇਲ ਫੇਰ ਭੇਜਿਆ ਕਰੋ ਜੀ, ਇੱਦਾਂ ਦੇ ਮਜ਼ਾਕ ਨਾ ਕਰਿਆ ਕਰੋ।
ਅੱਗੇ shaktiman rotavator ਸੱਤ ਫੁੱਟਾ ਵਿਕਾਊ ਹੈ, ਵਧੀਆ ਕੰਡੀਸ਼ਨ ਪਈ ਹੈ। ਰੇਟ ਹੈ ਜੀ ਸੱਠ ਹਜ਼ਾਰ ਕਿਸਾਨ ਵੀਰ ਦੀ ਡਿਮਾਂਡ ਹੈ। ਏਰੀਆ ਜੀ ਪਿੰਡ ਬਿੰਦਰਖ ਰੋਪੜ, ਨਵੀਆਂ ਪੱਤੀਆਂ ਲੱਗੀਆਂ ਹੋਈਆਂ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਅਠਾਨਵੇਂ ਸੱਤ ਸੌ ਸਤਵੰਜਾ, ਬਾਹਠ ਅੱਠ ਸੌ ਅਠਾਨਵੇਂ ਸੱਤ ਸੌ ਸਤਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਰੂਟਾਵੇਟਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸੱਤਰ ਅਠਾਨਵੇਂ ਚੁਰਾਸੀ ਚਾਲੀ, ਜੋ ਕਿ ਵੀਡੀਓ ਜਮ੍ਹਾਂ ਥੱਲੇ ਸ਼ੋਅ ਹੋ ਰਿਹਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਸੀਂ ਡਿਟੇਲ ਚੈੱਕ ਕਰਕੇ ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਹ 'ਤੇ ਗੱਲ ਕਰਕੇ। ਅੱਗੇ ਜੀ ਆਸ਼ਾ ਚਾਰ ਸੌ ਪਚਾਸੀ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਦੋ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਅੱਸੀ ਹਜ਼ਾਰ। ਏਰੀਆ ਜੀ ਅਬੋਹਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਅਠਾਈ ਨੌ ਸੌ ਬਵੰਜਾ, ਚੁਰਾਨਵੇਂ ਛੇ ਸੌ ਉਨਤਾਲੀ ਅਠਾਈ ਨੌ ਸੌ ਬਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵਾਰੀ ਕਿਸਾਨ ਵੀਰਾਂ ਦੇ ਮੈਸੇਜ ਆਉਂਦੇ ਕਿ ਤੁਸੀਂ ਰੇਤ ਰੇਟ ਵਧਾ ਚੜ੍ਹਾ ਕੇ ਪਾਉਂਦੇ, ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਰੇਟ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ। ਅੱਗੇ ਜੀ ਕ੍ਰਾਫਟਨ ਦਾ ਅਲਟੀਨੇਟਰ ਵਿਕਾਊ ਹੈ, ਚਾਲੀ ਕੇ ਵੀ ਦਾ, ਪੰਜਾਹ ਪੈਸੇ ਟਾਇਰ ਪਏ ਹੈ। ਏਰੀਆ ਜੀ ਬੁਟਾਰੀ ਅੰਮ੍ਰਿਤਸਰ। ਰੇਟ ਮੰਗਿਆ ਅੱਸੀ ਹਜ਼ਾਰ, ਚੈੱਕ ਕਰਕੇ ਖਰੀਦਣਾ ਜੀ, ਬਹੁਤ ਘੱਟ ਚੱਲਿਆ ਹੋਇਆ। ਕਿਸਾਨ ਵੀਰ ਦਾ ਨੰਬਰ ਹੈ ਜੀ ਬਿਆਸੀ ਛੇ ਸੌ ਸੰਤਾਲੀ ਸਤਾਸੀ ਡਬਲ ਜ਼ੀਰੋ ਤਿੰਨ, ਬਿਆਸੀ ਛੇ ਸੌ ਸੰਤਾਲੀ ਸਤਾਸੀ ਡਬਲ ਜ਼ੀਰੋ ਤਿੰਨ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।